ਕਿ ਇਸ Ram ਮੰਦਿਰ ਦੇ ਬਾਹਰ Ravan ਦਾ ਮੰਦਿਰ ਵੀ ਹੈ। ਦੋਸਤੋ, ਤੁਸੀਂ ਬਿਲਕੁਲ ਸੱਚ ਸੁਣ ਰਹੇ ਹੋ ਕਿ Ram ਦੇ ਮੰਦਿਰ ਦੇ ਬਾਹਰ Ravan ਦਾ ਮੰਦਿਰ ਹੈ। ਤੁਸੀਂ ਕਹਿ ਰਹੇ ਹੋ ਵੀ ਰਾਮਲੀਲਾ ਜਦੋਂ ਹੁੰਦੀ ਹੈ, ਜਦੋਂ ਸਾਇੰਕਾਲ ਦਾ ਟਾਈਮ ਹੁੰਦਾ, Ravan ਨੂੰ ਮਤਲਬ ਅਗਨੀ ਧਵਸਤ ਕਰਨਾ ਹੁੰਦਾ ਹੈਗਾ। ਉਸ ਤੋਂ ਬਾਅਦ ਇਹ ਮੰਦਿਰ ਬਣਨ ਦੀ ਪ੍ਰਕਿਰਿਆ ਕਿੱਥੋਂ ਸ਼ੁਰੂ ਹੋਈ? ਕਿਉਂਕਿ ਲੋਕਾਂ ਦੇ ਦਿਮਾਗ 'ਚ ਇਹ ਅਚੰਭਾ ਹੈ ਕਿ Ravan ਦਾ ਮੰਦਿਰ, ਚਲੋ ਸ਼੍ਰੀਲੰਕਾ 'ਚ ਤਾਂ ਸੁਣਿਆ ਸੀ, ਉੱਥੇ ਲੋਕ ਉਹਨਾਂ ਨੂੰ ਪੂਜਦੇ, ਪਰ ਇੰਡੀਆ ਦੇ ਲੁਧਿਆਣਾ ਸ਼ਹਿਰ ਦੇ ਇੱਕ ਨਾਲ ਸ਼ਹਿਰ ਪੈਂਦਾ Payal, ਉਹਦੇ ਵਿੱਚ ਵੀ Ravan ਦਾ ਮੰਦਿਰ ਹੈ। ਇਹਦੀ ਕੀ ਮਾਨਤਾ ਕੀ ਹੈ ਕਿ Ravan ਦਾ ਮੰਦਿਰ ਤੱਕ ਬਣਾਉਣਾ ਪੈ ਗਿਆ ਔਰ ਨਾਲ ਹੀ Ram ਦਾ ਮੰਦਿਰ ਹੈ?
Ravan ਤਾਂ ਇੱਕ ਬਹੁਤ ਪੜ੍ਹਿਆ ਲਿਖਿਆ ਵਿਦਵਾਨ ਬੰਦਾ ਸੀ। ਜਿਵੇਂ ਵੀ ਆਪਾਂ ਨੂੰ ਹਿਸਟਰੀ ਪੜ੍ਹਾਉਂਦੇ ਨੇ, ਦੇਖਦੇ ਹਾਂ ਆਪਾਂ ਸਾਰਾ ਬੁੱਕਸ 'ਚ ਦੇਖੀਏ ਸ਼੍ਰੀਲੰਕਾ 'ਚ, ਉਸ ਤਹਿਤ ਹੀ ਇਹਨੂੰ ਪੂਜਦੇ ਨੇ। ਇਹਨੂੰ ਇੱਕ ਵੈਸੇ ਉਹ ਤਾਂ ਇੱਕ ਸ਼ਰਾਪ ਮਿਲਿਆ ਹੋਇਆ ਸੀ ਇਹਨੂੰ ਵੀ ਤੁਸੀਂ 7 ਜਨਮ ਭਗਵਾਨ ਦੇ ਹੱਥੋਂ ਮਰਨਾ। ਇਹਨਾਂ ਨੇ ਸੱਤੇ ਜਨਮ ਹਿਰਨਾਕਸ਼ ਹੋਇਆ, ਮਹਿਕਾਸੁਰ ਹੋਇਆ, ਕੰਸ ਹੋਇਆ, ਇਹ ਇੱਕੋ ਹੀ ਹੋਏ ਨੇ। ਇਹਨੇ ਉਸ ਸ਼ਰਾਪ ਤੋਂ ਮੁਕਤੀ ਪਾਉਣ ਲਈ ਉਹ ਉਸ ਤਹਿਤ ਇਹਨੇ ਭਗਵਾਨ ਨਾਲ ਆਪਣਾ ਜੋ ਵੀ ਹੈ ਵੈਰ ਕੀਤਾ।
ਮਤਲਬ ਸੀਤਾ ਹਰਨ ਕੀਤਾ ਸੀਗਾ, ਉਹ ਮੋਕਸ਼ ਦੇ ਲਈ ਕੀਤਾ ਸੀ।
ਬਿਲਕੁਲ ਜੀ, ਬਿਲਕੁਲ। ਨਹੀਂ, ਇੱਕ ਭਗਵਾਨ ਜਦੋਂ ਰਾਮਚੰਦਰ ਜੀ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਵੀ ਲਕਸ਼ਮਣ ਜਦੋਂ Ravan ਨੂੰ ਮਾਰਿਆ ਵੀ ਤੂੰ ਇਹਨਾਂ ਤੋਂ ਕੁਝ ਗਿਆਨ ਪ੍ਰਾਪਤ ਕਰ, ਵਿਧੀ ਬਣੀ ਹੋਈ ਸੀ ਮੁਕਤੀ ਪ੍ਰਾਪਤੀ ਲਈ।
ਜੀ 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 ਜੀ।
ਨਹੀਂ ਇਹਦੇ ਵਰਗਾ ਵਿਦਵਾਨ ਨਾ ਅੱਜ ਤੱਕ ਹੋਇਆ ਨਾ।
ਅੱਛਾ, ਪਹਿਲਾਂ ਹੀ ਤੈਅ ਕਰ ਦਿੱਤਾ ਸੀਗਾ ਕਿ Ravan ਦੀ ਜਿਹੜੀ ਮ੍ਰਿਤੂ ਹੈ ਉਹ ਸ਼੍ਰੀ Ram ਦੇ ਹੱਥੋਂ ਹੋਣੀ ਹੈ, ਮੋਕਸ਼ ਯਾਨੀ ਕਿ ਸ਼੍ਰੀ Ram ਦੇ ਹੱਥੋਂ ਮਿਲਣਾ ਹੈ, ਕਿਉਂਕਿ ਸ਼ਿਵ ਜੀ ਨੇ ਉਹਨਾਂ ਨੂੰ ਅਮਰ ਹੋਣ ਦਾ ਉਹਨਾਂ ਨੇ ਇੱਕ ਵਰ ਦਿੱਤਾ ਸੀਗਾ।
ਠੀਕ ਹੈ ਜੀ, ਦੁਸਹਿਰਾ ਲੱਗ
ਪਰ ਇੱਥੇ ਤੁਸੀਂ ਕਹਿ ਰਹੇ ਸੀ ਕਿ ਰਾਮਲੀਲਾ ਗਰਾਊਂਡ ਹੈ, ਪਰ Ravan ਦਾ ਦਹਨ ਨਹੀਂ ਕਰਦੇ ਇੱਥੇ।
ਨਹੀਂ, ਦਹਨ ਨਹੀਂ ਹੁੰਦਾ ਜੀ। ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਥੇ ਤਾਂ ਸਾਡੇ ਘਰਾਂ 'ਚ ਵੀ ਦੁਸਹਿਰੇ ਵਾਲੇ ਦਿਨ ਪੂਜਾ ਹੁੰਦੀ ਆ, ਉਹਦੇ 10 ਸਿਰ ਬਣਾਉਂਦੇ ਆ ਗੋਹੇ ਦੇ, ਉਹਦੇ ਤੇ ਫੁੱਲ ਜੋ ਵੀ ਸਾਰਾ ਕੁਝ ਰੱਖ ਕੇ ਦਕਸ਼ਨਾ ਵਗੈਰਾ।
ਹਾਂ। ਅੱਛਾ, Ravan ਦੀ ਪੂਜਾ ਕਰਦੇ ਨੇ ਘਰੇ।
ਬਿਲਕੁਲ ਜੀ, ਬਿਲਕੁਲ।
ਅੱਛਾ, ਉਸ ਤੋਂ ਬਾਅਦ ਜਿਵੇਂ ਜਦੋਂ ਉਹਨੂੰ ਵੱਡਾ ਕੀਤਾ, ਉਹ ਕਹਿੰਦੇ ਸੀ ਜਿਹਨੂੰ ਕਿਸੇ ਨੂੰ ਪੁੱਤਰ ਦੀ ਲੋੜ ਹੁੰਦੀ ਸੀ ਤਾਂ ਇੱਥੇ ਆ ਕੇ।
ਬਿਲਕੁਲ ਜੀ। ਹੁਣ ਕਈ ਇੱਥੇ ਅਸੀਂ ਦੇਖਦੇ ਹਾਂ, ਸਾਹਮਣੇ ਮੇਰਾ ਰੈਸਟੋਰੈਂਟ ਆ, ਮੈਂ ਦੇਖਦਾ ਵੀ ਹਾਂ, ਇੱਥੋਂ ਬੜੇ ਲੋਕ ਬਾਹਰੋਂ ਆਉਂਦੇ ਨੇ, ਹੁਣ ਤਾਂ ਦੂਰ ਦੂਰ ਤੋਂ ਆਉਂਦੇ ਆ ਇੱਥੇ, ਸਾਨੂੰ ਆਪ ਵੀ ਦੱਸਦੇ ਨੇ ਵੀ ਹਾਂ ਸਾਨੂੰ ਪੁੱਤਰ ਪ੍ਰਾਪਤੀ ਹੋਈ ਹੈ ਇੱਥੋਂ।
ਹਾਂ। ਅੱਛਾ,
ਹਾਂਜੀ। ਉਹ ਕਹਿੰਦੇ ਵੀ ਜਦ ਮੈਂ ਕਈ ਵਾਰ ਲੇਟ ਹੋ ਜਾਣਾ ਹੈ ਨਾ, 4 ਤੋਂ 4:15 ਹੋ ਜਾਣਾ, ਤਾਂ ਜਿਹੜੇ ਉਹਨਾਂ ਜਿਨ੍ਹਾਂ ਦੀ ਸਮਾਧ ਹੈ ਰੋਡੂਗਰ ਜੀ ਦੀ, ਕਹਿੰਦੇ ਵੀ ਮੈਨੂੰ ਆ ਕੇ ਮੇਰਾ ਕੁੰਡਾ ਖੜਕਾਉਣ ਲੱਗ ਜਾਂਦੇ ਸੀ।
ਇਹ ਪੋਸੀਬਲ ਹੈ?
ਬਿਲਕੁਲ ਜੀ, ਇਹ ਸੰਤ ਥੋੜ੍ਹਾ ਝੂਠ ਬੋਲਣਗੇ ਹਨਾ, ਉਹਨਾਂ ਨੇ ਇਹ ਰਿਐਲਿਟੀ ਹੈ ਜੀ, ਮੈਂ ਮੰਦਿਰ 'ਚ ਖੜਾ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਮੇਰੇ को बहुत तंग करते हैं, जब मैं उठने में देर हो जाए तो मेरा दरवाज़ा खड़काएंगे, तो फिर मैं उठता हूँ, फिर मेरे को तो वो छोड़ते हैं।
ਬਿਲਕੁਲ ਬਿਲਕੁਲ ਜੀ। ਅੱਛਾ।
ਉਹ ਕਹਿੰਦੇ ਵੀ ਅਸੀਂ ਇੱਥੋਂ ਮੱਥਾ ਟੇਕ ਕੇ ਨਿਕਲੇ ਹਾਂ, ਵੀ ਸਾਡਾ ਜਿਹੜਾ ਕਤਲ ਕੇਸ ਹੈ ਸਾਡੇ 'ਤੇ ਇੱਕ ਵਾਰ ਵੀ ਕੋਈ ਕਾਰਵਾਈ ਨਹੀਂ ਹੋਈ,
ਅੱਛਾ, ਇੱਥੇ ਮੱਥਾ ਟੇਕਣ ਤੋਂ ਬਾਅਦ ਕਤਲ ਦਾ ਕੇਸ ਵੀ ਮਤਲਬ ਖਾਰਿਜ ਹੋ ਗਿਆ।
ਖਾਰਿਜ ਹੋ ਗਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ Ram. ਮੈਂ ਆਕਾਸ਼, Nirpakh Post ਤੁਸੀਂ ਦੇਖ ਰਹੇ ਹੋ ਤੇ ਇਸ ਵਕਤ ਅਸੀਂ ਲੁਧਿਆਣੇ ਦੇ ਇੱਕ ਕਨਸਟੀਚੁਐਂਸੀ ਦੇ ਵਿੱਚ ਖੜੇ ਹਾਂ, Payal ਦੇ ਵਿੱਚ। ਤੇ ਮੰਦਿਰ ਤਾਂ ਤੁਸੀਂ ਬਹੁਤ ਦੇਖੇ ਹੋਣੇ ਆ, ਮੰਦਿਰ ਸਾਰੇ ਹੀ ਦੇਵੀ ਦੇਵਤਾ ਦੇ ਹੁੰਦੇ ਆ ਤੇ ਜਿੱਥੇ ਅੱਜ ਬੈਠੇ ਹਾਂ ਅਸੀਂ ਉਹ ਵੀ Ram ਮੰਦਿਰ ਹੈ। ਪਰ ਸਪੈਸ਼ਲ ਕੀ ਹੈ, ਸਾਡੇ ਨਾਲ ਦੀਪਕ ਸੋਨੀ ਜੁੜ ਚੁੱਕੇ ਨੇ ਉਰਫ ਕਾਕਾ ਜੀ। ਸਪੈਸ਼ਲਿਟੀ ਬਾਰੇ ਤੁਹਾਨੂੰ ਦੱਸ ਰਹੇ ਹਾਂ ਕਿ ਇਸ Ram ਮੰਦਿਰ ਦੇ ਬਾਹਰ Ravan ਦਾ ਮੰਦਿਰ ਵੀ ਹੈ। ਦੋਸਤੋ, ਤੁਸੀਂ ਬਿਲਕੁਲ ਸੱਚ ਸੁਣ ਰਹੇ ਹੋ ਕਿ Ram ਦੇ ਮੰਦਿਰ ਦੇ ਬਾਹਰ Ravan ਦਾ ਮੰਦਿਰ ਹੈ। ਸਾਰੀ ਸੱਚਾਈ, ਸਾਰਾ ਇਤਿਹਾਸ ਕੀ ਹੈ ਉਸ ਮੰਦਿਰ ਦਾ, ਤੁਹਾਨੂੰ ਦੀਪਕ ਸੋਨੀ ਜੀ ਖੁਦ ਦੱਸਣਗੇ। ਦੀਪਕ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਜੀ ਨਮਸਕਾਰ ਜੀ।
ਅੱਛਾ ਦੀਪਕ ਜੀ, ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਇਹ ਦੱਸੋ, ਮੈਂ ਬਾਹਰ ਦੇਖਿਆ ਕਿ Ravan ਦੀ ਮੂਰਤੀ ਬਣੀ ਹੋਈ ਹੈ।
ਹਾਂਜੀ।
ਇਹਦਾ ਕੀ ਫੰਡਾ ਹੈ ਜੀ, ਤੁਸੀਂ ਦੱਸੋ ਮਾੜਾ ਜਿਹਾ।
ਅਸਲ 'ਚ ਇੱਥੇ ਆਪਣੇ ਸ਼ੁਰੂ 'ਚ ਦੂਬੇ ਪਰਿਵਾਰ ਰਹਿੰਦਾ ਸੀ ਅੱਜ ਤੋਂ 200-300 ਸਾਲ ਪਹਿਲਾਂ, ਤੇ ਉਹਨਾਂ ਦੇ ਕੋਈ ਔਲਾਦ ਨਹੀਂ ਸੀ, ਔਲਾਦ ਨਹੀਂ ਹੋ ਰਹੀ ਸੀ।
ਠੀਕ ਹੈ।
ਕਾਫੀ ਜੱਦੋ ਜਹਿਦ ਦੇ ਬਾਅਦ ਉਹਨਾਂ ਨੂੰ ਨਾ ਕੋਈ ਸੰਤ ਮਿਲੇ, ਤੇ ਸੰਤਾਂ ਕੋਲ ਹੁਣ ਆਪਾਂ ਜਾਂਦੇ ਹੀ ਹਾਂ ਸਾਰੇ, ਉਹਨਾਂ ਨੂੰ ਉਵੇਂ ਸੰਤ ਮਿਲੇ ਤਾਂ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਨਾ ਆਪਣੇ ਜਿਹੜਾ ਹੈਗਾ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਰਾਮਲੀਲਾ ਖੇਡੋ ਰਾਮਲੀਲਾ ਕਰੋ।
ਜੀ,
ਤਾਂ ਫਿਰ ਉਹ ਜਿਹੜੇ ਹਕੀਮ ਸੀਗੇ, ਅਸਲ 'ਚ ਉਹ Payal ਦੇ ਹਕੀਮ ਸੀ, ਬਹੁਤ ਪੁਰਾਣੇ ਸ਼ਾਹੀ ਹਕੀਮ।
ਸ਼ਾਹੀ ਹਕੀਮ।
ਹਾਂਜੀ ਹਾਂਜੀ। ਤੇ ਫਿਰ ਉਹਨਾਂ ਨੇ ਆਪਣੇ ਉਹਨਾਂ ਦੇ ਸੰਤਾਂ ਦੇ ਕਹਿਣ ਵਾਂਗੂ ਇੱਥੇ ਰਾਮਲੀਲਾ ਖੇਡੀ।
ਅੱਛਾ, ਉਹ ਨਿਸੰਤਾਨ ਸੀਗੇ, ਕਿਸੇ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਵੀ ਅਗਰ ਤੁਹਾਨੂੰ ਸੰਤਾਨ ਦੀ ਪ੍ਰਾਪਤੀ ਕਰਨੀ ਹੈ ਤਾਂ ਤੁਸੀਂ ਰਾਮਲੀਲਾ ਖੇਡੋ।
ਹਾਂਜੀ ਹਾਂਜੀ, ਰਾਮਲੀਲਾ ਖੇਡੋ। ਫਿਰ ਉਹਨਾਂ ਨੇ ਰਾਮਲੀਲਾ ਖੇਡੀ ਤਾਂ ਉਹਨਾਂ ਦੇ ਫਿਰ 4 ਪੁੱਤਰ ਹੋਏ।
ਅੱਛਾ ਜੀ।
ਤੇ ਉਸੇ ਫਿਰ ਪਰੰਪਰਾ ਦੇ ਤਹਿਤ ਉਹਨਾਂ ਦਾ ਵਿਸ਼ਵਾਸ ਉਵੇਂ ਹੀ ਹੋਇਆ, ਹੈ ਨਾ ਜੀ। ਫਿਰ ਉਦੋਂ ਤੋਂ ਹੀ ਇਹ ਪਰੰਪਰਾ ਚੱਲੀ ਜਾਂਦੀ ਹੈ। ਤੇ ਦੁਸਹਿਰੇ ਪਹਿਲਾਂ ਤਾਂ ਦਸੇ ਦਿਨ ਖੇਡਦੇ ਸੀਗੇ ਉਰੇ। ਜਿਵੇਂ ਹੁਣ ਸਮਾਂ ਚੇਂਜ ਹੁੰਦਾ ਗਿਆ ਅਤੇ ਹੁਣ ਉਹ ਸਕਰੀਨ ਔਨ ਸਕਰੀਨ 9 ਦਿਨ ਚਲਾਉਂਦੇ ਨੇ ਅਤੇ 10ਵੇਂ ਦਿਨ ਫਿਰ ਰਾਮਲੀਲਾ ਖੇਡਦੇ ਨੇ ਅਤੇ Ravan ਨੂੰ ਇੱਥੇ ਪੂਜਦੇ ਨੇ। ਸ਼ਹਿਰ ਨਿਵਾਸੀ ਵੀ ਸਾਡੇ Payal ਵਾਲੇ ਵੀ ਇੱਥੇ ਜਲਾਉਂਦੇ ਨਹੀਂ ਹੈਗੇ, ਇੱਥੇ Ravan ਨੂੰ ਪੂਜਾ ਹੁੰਦੀ ਆ ਉਹਨਾਂ ਦੀ। ਅਤੇ ਦੁਸਹਿਰੇ ਵਾਲੇ ਦਿਨ ਪਹਿਲਾਂ ਇੱਥੇ ਪੂਜਾ ਹੁੰਦੀ ਹੈ Ram ਮੰਦਰ 'ਚ, ਫਿਰ ਸ਼ਾਮ ਨੂੰ ਸਾਇੰਕਾਲ ਜਦ 6 ਵਜੇ ਦਾ ਟਾਈਮ ਹੁੰਦਾ, ਉਸ ਟਾਈਮ ਜੋ ਵੀ ਟਾਈਮ ਨਿਕਲਦਾ ਉਸ ਟਾਈਮ ਉਸ ਦਿਨ, ਅਤੇ ਉਸ ਦਿਨ ਫਿਰ Ravan ਨੂੰ ਪਹਿਲਾਂ ਸ਼ਰਾਬ ਦਾ ਉਹ ਲਗਾਇਆ ਜਾਂਦਾ ਛਿੱਟਾ।
ਸ਼ਰਾਬ ਦਾ ਭੋਗ ਵੀ ਹੁੰਦਾ ਇੱਥੇ?
ਹਾਂਜੀ ਹਾਂਜੀ, ਸ਼ਰਾਬ ਚੜ੍ਹਾਈ ਜਾਂਦੀ ਹੈ।
ਪਰ ਕਹਿੰਦੇ ਉਹ ਤਾਂ ਬ੍ਰਾਹਮਣ ਸੀਗੇ, ਸ਼ੁੱਧ ਬ੍ਰਾਹਮਣ ਜਿਵੇਂ ਕਹਿ ਦਈਏ, ਤਾਂ ਫਿਰ ਵੀ ਸ਼ਰਾਬ, ਇਹ ਤਾਂ ਬੜੀ ਨਵੀਂ ਗੱਲ ਸੁਣਨ ਦੇ ਵਿੱਚ ਮਿਲੀ ਹੈ।
ਨਹੀਂ, ਅਸਲ 'ਚ ਉਹ ਮਾਤਾ ਤਾਂ ਉਹਨਾਂ ਦੇ ਰਾਖਸ਼ ਕੁੱਲ 'ਚੋਂ ਸੀ ਨਾ ਜੀ, ਅਤੇ ਰਿਸ਼ੀ ਨਾਲ ਉਹਨਾਂ ਦੀ ਮਦਰ ਨੇ ਉਹ ਕੀਤਾ ਸੀ, ਉਸ ਤਰ੍ਹਾਂ ਨਾਲ ਉਹਨਾਂ ਨੂੰ ਸ਼ਰਾਬ ਦੀ ਅਤੇ ਫਿਰ ਪਹਿਲਾਂ ਤਾਂ ਬੱਕਰੇ ਦੀ ਬਲੀ ਦਿੱਤੀ ਜਾਂਦੀ ਸੀ ਉਰੇ।
ਠੀਕ ਹੈ।
ਫਿਰ ਸਮਾਂ ਹੁਣ ਜਿਵੇਂ ਜਿਵੇਂ ਥੋੜ੍ਹਾ ਜਿਹਾ ਉਹ ਹੋ ਰਿਹਾ, ਹੁਣ ਸਿਰਫ ਬੱਕਰੇ ਦੇ ਟੱਕ ਲਗਾ ਦਿੰਦੇ ਆ ਕੰਨ ਤੋਂ, ਉਹ ਤੋਂ ਥੋੜ੍ਹਾ ਜਿਹਾ ਖੂਨ ਲੈ ਕੇ ਉਹਨੂੰ ਅਰਪਿਤ ਕਰਦੇ ਨੇ।
ਅੱਛਾ,
ਹਾਂਜੀ, ਅਤੇ ਉਹ ਤੋਂ ਬਾਅਦ ਫਿਰ ਉਹਨੂੰ ਪਟਾਕੇ ਅਗਨੀ ਭੇਂਟ ਕਰਦੇ ਨੇ।
ਹਾਂਜੀ।
ਜੇ ਮਤਲਬ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਵੀ ਰਾਮਲੀਲਾ ਜਦੋਂ ਹੁੰਦੀ ਹੈ, ਜਦੋਂ ਸਾਇੰਕਾਲ ਦਾ ਟਾਈਮ ਹੁੰਦਾ, Ravan ਨੂੰ ਮਤਲਬ ਅਗਨੀ ਧਵਸਤ ਕਰਨਾ ਹੁੰਦਾ ਹੈਗਾ, ਉਸ ਤੋਂ ਬਾਅਦ ਇਹ ਮੰਦਿਰ ਬਣਨ ਦੀ ਪ੍ਰਕਿਰਿਆ ਕਿੱਥੋਂ ਸ਼ੁਰੂ ਹੋਈ? ਕਿਉਂਕਿ ਲੋਕਾਂ ਦੇ ਦਿਮਾਗ 'ਚ ਇਹ ਅਚੰਭਾ ਹੈ ਕਿ Ravan ਦਾ ਮੰਦਿਰ ਚਲੋ ਸ਼੍ਰੀਲੰਕਾ 'ਚ ਤਾਂ ਸੁਣਿਆ ਹੀ ਸੀ, ਉੱਥੇ ਲੋਕ ਉਹਨਾਂ ਨੂੰ ਪੂਜਦੇ, ਪਰ ਇੰਡੀਆ ਦੇ ਲੁਧਿਆਣਾ ਸ਼ਹਿਰ ਦੇ ਇੱਕ ਨਾਲ ਸ਼ਹਿਰ ਪੈਂਦਾ Payal, ਉਹਦੇ ਵਿੱਚ ਵੀ Ravan ਦਾ ਮੰਦਿਰ ਹੈ। ਇਹਦੀ ਕੀ ਮਾਨਤਾ ਕੀ ਹੈ ਕਿ Ravan ਦਾ ਮੰਦਿਰ ਤੱਕ ਬਣਾਉਣਾ ਪੈ ਗਿਆ ਔਰ ਨਾਲ ਹੀ Ram ਦਾ ਮੰਦਿਰ ਹੈ?
ਨਹੀਂ, ਅਸਲ 'ਚ ਜੇ ਆਪਾਂ ਵੈਸੇ ਦੇਖੀ ਜਾਈਏ ਤਾਂ Ravan ਤਾਂ ਇੱਕ ਬਹੁਤ ਪੜ੍ਹਿਆ ਲਿਖਿਆ ਵਿਦਵਾਨ ਬੰਦਾ ਸੀ।
ਹੂੰ
ਜਿਵੇਂ ਵੀ ਆਪਾਂ ਨੂੰ ਹਿਸਟਰੀ ਪੜ੍ਹਾਉਂਦੇ ਨੇ, ਦੇਖਦੇ ਹਾਂ ਆਪਾਂ ਸਾਰਾ ਬੁੱਕਸ 'ਚ ਦੇਖੀਏ ਸ਼੍ਰੀਲੰਕਾ 'ਚ, ਉਸ ਤਹਿਤ ਹੀ ਇਹਨੂੰ ਪੂਜਦੇ ਨੇ।
ਹੂੰ
ਇਹਨੂੰ ਇੱਕ ਵੈਸੇ ਉਹ ਤਾਂ ਇੱਕ ਸ਼ਰਾਪ ਮਿਲਿਆ ਹੋਇਆ ਸੀ ਇਹਨੂੰ ਵੀ ਤੁਸੀਂ 7 ਜਨਮ ਭਗਵਾਨ ਦੇ ਹੱਥੋਂ ਮਰਨਾ। ਉਸ ਸ਼ਰਾਪ ਨੂੰ ਇਹਨਾਂ ਨੇ ਉਹ ਕਰਨ ਲਈ, ਉਹ ਤੋਂ ਛੁਟਕਾਰਾ ਪਾਉਣ ਲਈ ਭਗਵਾਨ ਨਾਲ ਇਹਨਾਂ ਨੇ ਸੱਤੇ ਜਨਮ, ਹਿਰਨਾਕਸ਼ ਹੋਇਆ, ਮਹਿਕਾਸੁਰ ਹੋਇਆ, ਕੰਸ ਹੋਇਆ, ਇਹ ਇੱਕੋ ਹੀ ਹੋਏ ਨੇ।
ਹੂੰ ਹੂੰ
ਇਹਨੇ ਉਸ ਸ਼ਰਾਪ ਤੋਂ ਮੁਕਤੀ ਪਾਉਣ ਲਈ ਉਹ ਉਸ ਤਹਿਤ ਇਹਨੇ ਭਗਵਾਨ ਨਾਲ ਆਪਣਾ ਜੋ ਵੀ ਹੈ ਵੈਰ ਕੀਤਾ।
ਮਤਲਬ ਸੀਤਾ ਹਰਨ ਕੀਤਾ ਸੀਗਾ, ਉਹ ਮੋਕਸ਼ ਦੇ ਲਈ ਕੀਤਾ ਸੀ ਉਹ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ।
ਵੈਸੇ ਤਾਂ ਇਹ ਵਿਦਵਾਨ ਸੀ, ਚਾਰੇ ਵੇਦਾਂ ਦਾ ਉਹ ਸੀ। ਨਹੀਂ, ਇੱਕ ਭਗਵਾਨ ਜਦੋਂ ਰਾਮਚੰਦਰ ਜੀ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਵੀ ਲਕਸ਼ਮਣ ਜਦੋਂ Ravan ਨੂੰ ਮਾਰਿਆ ਵੀ ਤੂੰ ਇਹਨਾਂ ਤੋਂ ਕੁਛ ਗਿਆਨ ਪ੍ਰਾਪਤ ਕਰ।
ਹੂੰ
ਜੇ ਉਹਨਾਂ 'ਚ ਕੋਈ ਗੱਲਬਾਤ ਸੀ, Ravan 'ਚ ਕੋਈ ਇਹੋ ਜਿਹੀ ਚੀਜ਼ ਸੀ, ਤਾਂ ਇੱਕ ਭਗਵਾਨ ਨੇ ਆਪਣੇ ਭਾਈ ਨੂੰ ਕਿਹਾ ਇਹ ਤੋਂ ਕੁਛ ਸਿੱਖ, ਇਹ ਤੋਂ ਸਿੱਖਿਆ ਲੈ।
ਹੂੰ
ਜੇ ਉਹ ਮਾੜਾ ਹੁੰਦਾ ਉਹ ਤੋਂ ਸਿੱਖਿਆ ਲੈਣ ਦੀ ਕੀ ਲੋੜ ਸੀ, ਹੈ ਨਾ?
ਜੀ ਬਿਲਕੁਲ।
ਉਹ ਤਾਂ ਸਾਰੀ ਇੱਕ ਵਿਧੀ ਬਣੀ ਹੋਈ ਸੀ ਮੁਕਤੀ ਪ੍ਰਾਪਤੀ ਲਈ।
ਜੀ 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 ਜੀ।
ਨਹੀਂ ਇਹਦੇ ਵਰਗਾ ਵਿਦਵਾਨ ਨਾ ਅੱਜ ਤੱਕ ਹੋਇਆ ਨਾ ਹੋਣਾ।
ਅੱਛਾ, ਪਹਿਲਾਂ ਹੀ ਤੈਅ ਕਰ ਦਿੱਤਾ ਸੀਗਾ ਕਿ Ravan ਦੀ ਜਿਹੜੀ ਮ੍ਰਿਤੂ ਹੈ ਉਹ ਸ਼੍ਰੀ Ram ਦੇ ਹੱਥੋਂ ਹੋਣੀ ਹੈ, ਮੋਕਸ਼ ਯਾਨੀ ਕਿ ਸ਼੍ਰੀ Ram ਦੇ ਹੱਥੋਂ ਮਿਲਣਾ ਹੈ, ਕਿਉਂਕਿ ਸ਼ਿਵ ਜੀ ਨੇ ਉਹਨਾਂ ਨੂੰ ਅਮਰ ਹੋਣ ਦਾ ਉਹਨਾਂ ਨੇ ਇੱਕ ਵਰ ਦਿੱਤਾ ਸੀਗਾ।
ਅਸਲ 'ਚ ਹਾਂਜੀ, ਹੁਣ ਅੰਮ੍ਰਿਤ ਦਿੱਤਾ ਹੋਇਆ ਸੀ, ਵਰ ਅਮਰਤਾ ਦਾ ਨਹੀਂ ਦਿੱਤਾ ਸੀ ਉਹਨਾਂ ਨੂੰ, ਇੱਕ ਵਰ ਦਿੱਤਾ ਹੋਇਆ ਸੀ, ਅੰਮ੍ਰਿਤ ਦਿੱਤਾ ਹੋਇਆ ਸੀ ਵੀ ਉਹ ਅੰਮ੍ਰਿਤ ਉਹਨਾਂ ਦੀ ਧੁੰਨੀ 'ਚ ਸੀ ਵੀ ਜਦ ਤੱਕ ਉਹ ਨਹੀਂ ਉਹ ਹੁੰਦਾ ਨਸ਼ਟ, ਤੂੰ ਮਰ ਨਹੀਂ ਸਕਦਾ।
ਅੱਛਾ। ਹੂੰ ਹੂੰ
ਅਤੇ ਉਹ ਫਿਰ ਗੱਲ ਭਵਿਸ਼ਣ ਨੇ ਜਿਵੇਂ ਵੀ ਵਿਧੀ ਸੀ, ਰਾਮਚੰਦਰ ਜੀ ਨੂੰ ਦੱਸਿਆ, ਜਦ ਪਤਾ ਤਾਂ ਸਭ ਕੁਛ ਹੀ ਹੁੰਦਾ ਹਨ, ਤਾਂ ਉਸ ਤਹਿਤ ਇਹ ਉਹਨਾਂ ਨੂੰ ਫਿਰ ਤੀਰ ਮਾਰਿਆ ਜਾਂ ਧੁੰਨੀ 'ਚ 10 ਵਾਰ ਨਾ ਲੱਗਿਆ, 10ਵੀਂ ਵਾਰ ਉਹ ਲੱਗਿਆ ਤਾਂ ਉਹਨਾਂ ਦੀ ਮੁਕਤੀ ਹੋ ਗਈ।
ਹੂੰ ਹੂੰ ਜੀ। ਹੂੰ।
ਉਹ ਤਾਂ ਮੁਕਤੀ ਹੈਗੀ ਸੀ। ਅਸਲ 'ਚ ਤਾਂ ਮਾਤਾ ਸੀਤਾ ਨੂੰ ਤਾਂ ਕੋਈ ਵੈਸੇ ਜੇ ਦੇਖਿਆ ਜਾਵੇ ਉਹਨਾਂ ਨੂੰ ਟੱਚ ਹੀ ਨਹੀਂ ਕੋਈ ਕਰ ਸਕਦਾ ਸੀ।
ਅੱਛਾ, ਤੁਸੀਂ ਮੈਨੂੰ ਇੱਕ ਗੱਲ ਦੱਸ ਰਹੇ ਸੀ ਜਦੋਂ ਇਹ Ravan ਦੀ ਜਿਹੜੀ ਬਾਹਰ ਪ੍ਰਤਿਮਾ ਮੂਰਤੀ ਬਣੀ ਹੋਈ ਹੈ, ਇਹ ਕਈ ਲੋਕਾਂ ਦੀ ਜਿਹੜੀ ਜਗ੍ਹਾ ਸੀਗੀ, ਤੁਸੀਂ ਕਹਿ ਰਹੇ ਸੀ ਇੱਥੇ ਉਹ ਜਗ੍ਹਾ ਉਹ ਮੂਰਤੀ ਬਣੀ ਹੈ ਉਹ ਤੁਹਾਡੀ ਜਗ੍ਹਾ ਸੀ, ਆ ਮੰਦਿਰ ਵਾਲੀ ਜਗ੍ਹਾ ਦੂਬੇ ਜੀ ਦੇ ਨਾਮ ਸੀਗੀ, ਤੇ ਜਦੋਂ ਤੁਸੀਂ ਉਸ ਮੂਰਤੀ ਨੂੰ ਧਵਸਤ ਕਰਨ ਦੀ ਕੋਸ਼ਿਸ਼ ਕੀਤੀ ਫਿਰ ਉਹ ਕਿੰਨੀ ਸੱਚਾਈ, ਮਤਲਬ ਇਸ ਮੰਦਿਰ ਨੂੰ ਪਾਵਰਫੁਲ ਕਿਵੇਂ ਮੰਨਦੇ ਆ?
ਹਾਂਜੀ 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 ਹਾਂਜੀ। ਇਹ ਕੋਈ ਜ਼ਿਆਦਾ ਪੁਰਾਣੀ ਨਹੀਂ ਗੱਲ ਜੀ, ਇਹ ਤਾਂ 50-60 ਸਾਲ ਜਿਹੜੇ ਹੁਣ ਵੀ ਐਨਸੈਸਟਰਸ ਥੋੜ੍ਹੇ ਜਿਹੇ ਸਾਡੇ ਬਜ਼ੁਰਗ ਨੇ, ਮੰਨ ਲਓ ਡੈਡੀ ਹੋਣੀ ਹੀ ਲਗਾ ਲਓ, 50-60 ਸਾਲ ਪੁਰਾਣੀ।
ਹੂੰ ਹੂੰ ਹੂੰ
ਇਹ ਐਕਚੁਅਲੀ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਹੁਣ ਸਾਡੇ ਘਰਾਂ 'ਚੋਂ ਸੀ, ਇਹ ਸਾਂਝੀ ਪ੍ਰੋਪਰਟੀ ਹੈ, ਅਤੇ ਉਹ ਜਿਵੇਂ ਕਹਿ ਦਿੰਦੇ ਹੁੰਦੇ ਨੇ ਵੀ ਇਹ ਸਾਡੀ ਜਗ੍ਹਾ 'ਚ ਕਿਉਂ ਬਣਾ ਤਾ, ਹੈ ਨਾ, ਪੱਕਾ ਕਿਉਂ ਬਣਾਉਣ ਲੱਗੇ ਹੋ ਜਾਂ ਬਣਾ ਤਾ, ਤਾਂ ਉਦੋਂ ਇਹਦਾ ਸਾਈਜ਼ ਛੋਟਾ ਸੀ ਉਸ ਮੁਤਾਬਕ।
ਹੂੰ
ਤਾਂ ਸਾਡੇ ਜਿਹੜੇ ਘਰਾਂ 'ਚੋਂ ਚਾਚਾ ਜੀ ਵਗੈਰਾ ਹੀ ਲੱਗ ਰਹੇ ਨੇ, 50-60 ਸਾਲ ਪੁਰਾਣੇ। ਤਾਂ ਉਹਨਾਂ ਨੇ ਇੱਕ ਵਾਰ ਟਰੈਕਟਰ ਦੇ ਮਗਰ ਪਾ ਕੇ, ਰੱਸਾ ਪਾ ਕੇ ਇਹਨਾਂ ਨੂੰ ਸਿੱਟਤਾ ਸੀ ਵੀ ਇਹ ਸਾਡੀ ਪ੍ਰਾਪਰਟੀ 'ਚ ਨਹੀਂ ਬਣਨਾ ਚਾਹੀਦਾ, ਜੋ ਅਸਲੀਅਤ ਹੈ।
ਅੱਛਾ। ਹੂੰ ਹੂੰ
ਪਰ ਜਦ ਉਹਨਾਂ ਨੇ ਇਹ ਕੰਮ ਕੀਤਾ ਤਾਂ ਉਹਨਾਂ ਦੇ ਔਲਾਦ ਹੋ ਕੇ 10ਵੇਂ ਦਿਨ ਮਰ ਜਾਂਦੀ ਸੀ।
ਅੱਛਾ।
ਹਾਂਜੀ ਹਾਂਜੀ। ਅਤੇ ਉਹ ਮਰ ਜਾਂਦੀ ਸੀ ਤਾਂ ਫਿਰ ਉਹਨਾਂ ਨੇ ਜਦੋਂ ਇਹ ਕੰਮ ਹੋਇਆ ਤਾਂ ਫਿਰ ਉਹਨਾਂ ਨੂੰ ਕਿਸੇ ਨੇ ਜਿਵੇਂ ਉਹਨਾਂ ਨੂੰ ਦੱਸਿਆ,
ਡਾਊਟ ਪੈ ਗਿਆ ਉਹਨਾਂ ਨੂੰ ਵੀ ਇਹ ਕੀ ਚੀਜ਼ ਹੋਣ ਲੱਗ ਗਈਆਂ।
ਹਾਂਜੀ, ਵੀ ਇਹ ਤਾਂ ਫਿਰ ਗਲਤ ਹੋਇਆ, ਵੀ ਉਹੀ ਗਲਤ ਹੋਇਆ ਕੰਮ ਜਿਹੜਾ ਤੁਸੀਂ ਕੰਮ ਕੀਤਾ ਹੈ ਨਾ।
ਹੂੰ।
ਫਿਰ ਉਹਨਾਂ ਨੇ ਇਹ ਬਣਾਇਆ ਜੀ।
ਅੱਛਾ, ਫਿਰ ਉਹਨੂੰ ਵੱਡਾ ਕਰਕੇ ਬਣਾਤਾ।
ਹਾਂਜੀ, ਫਿਰ ਵੱਡਾ ਕਰਕੇ ਬਣਾਇਆ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਸ ਜਗ੍ਹਾ 'ਤੇ ਆਪਣਾ ਸਾਰਾ ਕੁਛ ਹੀ ਛੱਡਤਾ ਸੀ, ਜੋ ਵੀ ਆਪਣਾ ਇਹਦੇ 'ਤੇ ਹੱਕ ਜਮਾਉਂਦੇ ਸੀ ਉਵੇਂ ਛੱਡਤਾ ਸੀ। ਊਂ ਪ੍ਰੋਟੈਕਟ ਕਰਦੇ ਨੇ ਵੀ ਕੋਈ ਕਬਜ਼ਾ ਵਗੈਰਾ ਊਂ ਨਾ ਕਰ ਲੈਣ।
ਹੂੰ।
ਅਤੇ ਹੁਣ ਇੱਥੇ ਰਾਮਲੀਲਾ ਖੇਡਦੇ ਨੇ, ਦੁਸਹਿਰਾ ਗਰਾਊਂਡ ਹੈ, ਠੀਕ ਹੈ ਜੀ, ਦੁਸਹਿਰਾ ਲੱਗ।
ਅੱਛਾ। ਹੂੰ। ਪਰ ਇੱਥੇ ਤੁਸੀਂ ਕਹਿ ਰਹੇ ਸੀ ਕਿ ਰਾਮਲੀਲਾ ਗਰਾਊਂਡ ਹੈ, ਪਰ Ravan ਦਾ ਦਹਨ ਨਹੀਂ ਕਰਦੇ ਇੱਥੇ।
ਨਹੀਂ, ਦਹਿਨ ਨਹੀਂ ਹੁੰਦਾ ਜੀ, ਤੁਹਾਨੂੰ ਪਹਿਲਾਂ ਵੀ ਦੱਸਿਆ।
ਹਾਂ।
ਇੱਥੇ ਤਾਂ ਸਾਡੇ ਘਰਾਂ 'ਚ ਵੀ ਦੁਸਹਿਰੇ ਵਾਲੇ ਦਿਨ ਪੂਜਾ ਹੁੰਦੀ ਆ, ਉਹਦੇ 10 ਸਿਰ ਬਣਾਉਂਦੇ ਆ ਗੋਹੇ ਦੇ, ਉਹਦੇ 'ਤੇ ਫੁੱਲ ਜੋ ਵੀ ਸਾਰਾ ਕੁਛ ਰੱਖ ਕੇ ਦਕਸ਼ਨਾ ਵਗੈਰਾ।
ਹੂੰ। ਅੱਛਾ, Ravan ਦੀ ਪੂਜਾ ਕਰਦੇ ਨੇ ਘਰ।
ਬਿਲਕੁਲ ਜੀ ਬਿਲਕੁਲ। ਤੁਸੀਂ ਹੁਣ ਕਿਸੇ ਦਿਨ ਜਦ ਦੁਸਹਿਰਾ ਹੋਊ ਮਾਰਨਿੰਗ 'ਚ ਆਇਓ, ਤਾਂ ਇੱਥੋਂ ਮੱਥਾ ਟੇਕ ਕੇ ਉਹਨਾਂ ਨੇ ਬਾਹਰ Ravan 'ਤੇ ਮੱਥਾ ਟੇਕਣਾ, ਜੌਂ ਵਗੈਰਾ ਜੋ ਵੀ ਹੈ ਸਾਰਾ ਕੁਛ ਉਵੇਂ ਹੀ ਚੜ੍ਹਾਉਣਾ ਜੋ ਇੱਥੇ ਮੰਦਰ 'ਚ ਚੜ੍ਹਦਾ।
ਹੂੰ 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 ਹੂੰ।
ਹਾਂਜੀ
ਅੱਛਾ, ਉਸ ਤੋਂ ਬਾਅਦ ਜਿਵੇਂ ਜਦੋਂ ਉਹਨੂੰ ਵੱਡਾ ਕੀਤਾ, ਉਹ ਕਹਿੰਦੇ ਸੀ ਜਿਹਨੂੰ ਕਿਸੇ ਨੂੰ ਪੁੱਤਰ ਦੀ ਲੋੜ ਹੁੰਦੀ ਸੀ ਤਾਂ ਇੱਥੇ ਆ ਕੇ।
ਬਿਲਕੁਲ ਜੀ। ਹੁਣ ਕਈ ਇੱਥੇ ਅਸੀਂ ਦੇਖਦੇ ਹਾਂ, ਸਾਹਮਣੇ ਮੇਰਾ ਰੈਸਟੋਰੈਂਟ ਆ, ਮੈਂ ਦੇਖਦਾ ਵੀ ਹਾਂ, ਇੱਥੋਂ ਬੜੇ ਲੋਕ ਬਾਹਰੋਂ ਆਉਂਦੇ ਨੇ, ਉਹ ਕਹਿੰਦੇ ਵੀ ਸਾਨੂੰ
ਹਾਂ, ਕਿੱਥੋਂ ਕਿੱਥੋਂ ਆਉਂਦੇ ਨੇ?
ਪੂਰੇ Punjab 'ਚੋਂ ਹੀ ਆਉਂਦੇ ਨੇ। ਹੁਣ ਤਾਂ ਜੋ ਸੋਸ਼ਲ ਮੀਡੀਆ ਕਰਕੇ ਥੋੜ੍ਹਾ ਜਿਹਾ ਇਹ ਉਹ ਵੀ ਹੋ ਗਿਆ ਹੈ ਨਾ, ਵਾਈਡ ਆਊਟ ਹੋ ਗਿਆ, ਅਤੇ ਉਹਦੇ ਕਰਕੇ ਹੁਣ ਤਾਂ ਦੂਰ ਦੂਰ ਤੋਂ ਆਉਂਦੇ ਆ ਇੱਥੇ, ਸਾਨੂੰ ਆਪ ਵੀ ਦੱਸਦੇ ਨੇ ਵੀ ਹਾਂ ਸਾਨੂੰ ਪੁੱਤਰ ਪ੍ਰਾਪਤੀ ਹੋਈ ਹੈ ਇੱਥੋਂ।
ਓਕੇ। ਅੱਛਾ, ਯਾਨੀ ਕਿ ਇਸ ਮੰਦਿਰ ਦੀ ਮਾਨਤਾ ਇਹ ਹੈ ਕਿ ਇੱਥੇ Ravan ਦੀ ਪੂਜਾ ਤਾਂ ਹੁੰਦੀ ਹੈ, ਸ਼੍ਰੀ Ram ਜੀ ਦੀ ਵੀ ਹੁੰਦੀ ਹੈ, ਹਨੂਮਾਨ ਜੀ ਦੀ ਵੀ ਹੁੰਦੀ ਹੈ, ਸੀਤਾ ਮਾਤਾ ਦੀ ਵੀ ਹੁੰਦੀ ਹੈ, ਪਰ ਜਿਸ ਦੇ ਕੋਲੇ ਪੁੱਤਰ ਨਹੀਂ ਹੈ ਉਹ ਇੱਥੇ ਆ ਕੇ ਮੰਨਤ ਮੰਗਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ।
ਹਾਂਜੀ,
ਬਿਲਕੁਲ ਸਹੀ ਗੱਲ ਹੈ ਜੀ?
ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ। ਤੇ ਮਾੜਾ ਜਿਹਾ ਆਪਾਂ ਇੱਕ ਵਾਰੀ ਅੰਦਰ ਚੱਲ ਕੇ ਦਿਖਾ ਦਈਏ ਜਿਹੜੇ ਇਹਨਾਂ ਦੇ ਐਂਸੈਸਟਰ ਸੀਗੇ, ਯਾਨੀ ਕਿ ਬਜ਼ੁਰਗ ਸੀਗੇ।
ਹਾਂਜੀ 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 ਹਾਂਜੀ
ਤਾਂ ਮੈਂ ਇੱਕ ਵਾਰ ਦਰਸ਼ਕਾਂ ਨੂੰ ਕਹੂੰਗਾ ਵੀ ਇਹ ਆਪਣੇ ਦਿਖਾਣਗੇ ਜਿਨ੍ਹਾਂ ਨੇ ਇਹ ਸ਼ੁਰੂਆਤ ਕੀਤੀ ਸੀ। ਵੈਦ ਸੀਗੇ, ਸ਼ਾਹੀ ਵੈਦ ਜਿਹੜੇ ਹਕੀਮ ਸੀਗੇ, ਉਹਨਾਂ ਦੀਆਂ ਇਹ ਫੋਟੋਆਂ ਨੇ ਆ, ਤੁਸੀਂ ਦੇਖ ਸਕਦੇ ਹੋ। ਸਰ, ਮਾੜਾ ਜਿਹਾ ਇਹਨਾਂ ਬਾਰੇ ਦੱਸਿਓ ਤੁਸੀਂ। ਸ਼ਾਹੀ ਹਕੀਮ ਸ਼੍ਰੀ ਅਚਰੂ Ram ਦੁਬੇ।
ਹਾਂਜੀ। ਅਸ਼ਰੂ Ram ਦੁਬੇ, ਹਾਂਜੀ, ਇਹ ਸੀਗੇ ਜੀ ਸ਼ਾਹੀ ਹਕੀਮ, ਇਹਨਾਂ ਦੇ ਨਹੀਂ ਸੀ ਔਲਾਦ ਕੋਈ।
ਹਾਂਜੀ ਹਾਂਜੀ। ਅੱਛਾ,
ਹਾਂਜੀ, ਫਿਰ ਇਹਨਾਂ ਨੂੰ ਕਿਹਾ ਸੀ, ਇਹਨਾਂ ਨੇ ਖੇਡੀ ਸੀ ਜੀ। ਫਿਰ ਇਹਨਾਂ ਨੂੰ, ਹਾਂਜੀ, ਇਹਨਾਂ ਨੂੰ ਚਾਰ ਪੁੱਤਰ ਪ੍ਰਾਪਤ ਹੋਏ।
ਰਾਮਲੀਲਾ ਜਦੋਂ ਚਾਰ ਪੁੱਤਰ ਪ੍ਰਾਪਤ ਹੋਏ, ਫਿਰ ਇਹਨਾਂ ਨੇ Ravan ਦਾ ਛੋਟਾ ਜਿਹਾ ਮੰਦਿਰ ਬਣਾਇਆ।
ਹਾਂਜੀ, ਫਿਰ ਇਹਨਾਂ ਨੇ, ਹਾਂਜੀ, ਇਹ ਜਿਹੜੀ ਉਹਨਾਂ ਦੀ ਪ੍ਰਾਪਰਟੀ ਹੈ, ਫਿਰ ਇਹ ਵੀ ਉਹਨਾਂ ਨੇ ਮੰਦਰ ਜਿਵੇਂ ਆਪਣਾ ਹੈ ਨਾ ਉਹਨਾਂ ਨੂੰ ਹੀ ਦਾਨ ਕਰਤੀ ਸੀ।
ਜੀ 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 ਜੀ। ਉਹ ਇਹ ਵੀ ਚਮਨ ਲਾਲ ਜੀ ਵੀ, Ram ਭਗਤ ਚਮਨ ਲਾਲ ਜੀ, ਇਹ ਵੀ ਉਹਨਾਂ ਦੇ ਪਰਿਵਾਰ ਚੋਂ ਹੀ ਨੇ?
ਹਾਂਜੀ, ਉਹ ਹਾਂਜੀ, ਇਹ ਫਿਰ ਅੱਗੇ ਇਹਨਾਂ ਦੇ ਔਲਾਦ ਹੈ ਜੀ, ਹਨਾ ਜੀ, ਉਹਨਾਂ ਦੇ ਪੀੜ੍ਹੀ ਚੱਲੀ ਜਾਂਦੀ ਹੈ।
ਅੱਛਾ ਜੀ।
ਉਹ ਸੀਗੇ ਜੀ ਆਪਣੇ, ਹਨਾ, ਉਹ ਅੱਗੇ ਕਰਦੇ ਆਉਂਦੇ ਆ।
ਇਹ ਉਹਨਾਂ ਦੇ ਅੱਗੇ ਹੈ ਜੀ। ਤੇ ਜਿਹੜੀ ਉਹ ਫੋਟੋ ਪਈ ਹੈ ਸਰ, ਉਹ ਵਾਲੀ ਫੋਟੋ ਵੀ ਕਾਫੀ ਪੁਰਾਣੀ ਹੈ।
ਹਾਂਜੀ ਹਾਂਜੀ, ਉਹ ਇਹਨਾਂ ਦੇ ਬੇਟੇ ਨੇ ਜੀ।
ਅੱਛਾ।
ਹਾਂਜੀ, ਫਿਰ ਉਹਨਾਂ ਤੋਂ ਅੱਗੇ ਆ ਗਏ, ਇਹ ਵਾਲੀ ਪੀੜ੍ਹੀ ਚੱਲ ਪਈ।
ਜੀ ਜੀ।
ਹੁਣ ਜਿਹੜੀ ਆ ਅਗਲੀ ਪੀੜ੍ਹੀ ਆ, ਉਹਨਾਂ ਤੋਂ ਅਗਲੇ ਵਾਲੇ।
ਅੱਛਾ, ਯਾਨੀ ਕਿ ਇਹ ਮੰਦਿਰ ਦੀ ਜਿਹੜੀ ਮਾਨਤਾ ਹੈ ਕਾਫੀ, ਇਹ ਇਹਨਾਂ ਦੇ ਪੰਡਿਤ ਜੀ ਮੰਦਿਰ ਦੇ।
ਹਾਂਜੀ, ਇਹ ਪੰਡਿਤ ਜੀ ਨੇ।
पंडित जी, आप 2 मिनट बात करना चाहेंगे?
हाँ जी। हाँ, कर लेंगे।
और सबसे पहले तो इस मंदिर के बारे में थोड़ा सा ब्रीफ बता देंगे। इन्होंने भी बहुत अच्छा बताया।
हाँ हाँ।
जैसे यहाँ पे संगत आती है, काफ़ी दूर दूर से आती है, कौन सी कौन सी मनोकामनाएं यहाँ पूरी होती हैं?
यहाँ मनोकामना परमात्मा की दया से, भगवान की दया से सारी मनोकामना पूर्ण होती है। जैसे संतान प्राप्ति, ब्याह शादी और जो भी रुकावट है, जो भी सच्चा मन से आता है, उसका सारी मनोकामना पूर्ण होती है।
जी।
बाहर Ravan है तो Ravan को मारने से सारी मनोकामना पूर्ण होती है।
पंडित जी, कहीं ना कहीं ये बच्चे पूछते नहीं हैं कि हम तो Ravan का दहन करते हैं, आप यहाँ पूजा करते हैं। ये सवाल तो सभी के मनों में जाता है। उनको आप कैसे समझाएंगे कि यहाँ Ravan की पूजा होती है और उस पूजा की मान्यता ये है कि सभी मनोकामनाएं पूरी होती हैं?
Ravan की पूजा होती है। Ravan तो विद्वान पंडित है, चार विद्या का जान पहचान है। Ravan में गुण बहुत है, बहुत गुण है, हजारों गुण है।
और जो Ravan का दहन करते हैं दशहरे वाले दिन और यहाँ नहीं करते, और यहाँ दशहरे वाले दिन उसको पूजा जाता है।
हाँ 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 हाँ, पूजा जाता है।
और ये मतलब लोगों को आप कैसे समझाएंगे? अगर लोगों को देखिए सुनने में कहीं ना कहीं अचंभा तो लगता है कि Ravan की पूजा हो रही है।
वो तो बार बार दंड देने का तो कोई फर्क नहीं है, एक ही बार होता है।
बिल्कुल, कितना खूबसूरत जवाब दिया आपने।
उसको भगवान देते हैं।
बार बार तो क्या देना है।
हाँ हाँ, बार बार नहीं होता, एक ही बार होता है।
तो आप कब से इस मतलब की पूजा कर रहे हैं इस मंदिर की?
ये मैंने 4-5 साल है।
ਅੱਛਾ ਜੀ, ਠੀਕ ਹੈ।
हाँ जी।
ਤਾਂ ਦੋਸਤੋ, ਇਹ ਸਨ ਸਾਡੇ ਨਾਲ ਇਸ ਮੰਦਿਰ ਦੇ ਪੰਡਿਤ ਜੀ ਦੀਪਕ ਸੋਨੀ ਜੀ ਨੇ ਬੜੀ ਵਧੀਆ ਇਨਫੋਰਮੇਸ਼ਨ ਦਿੱਤੀ। ਆਪਾਂ ਦਿਖਾਵਾਂਗੇ ਇੱਕ ਵਾਰ ਬਾਹਰ ਚੱਲ ਕੇ ਵੀ Ravan ਦਾ ਜਿਹੜਾ ਮੰਦਿਰ ਹੈ ਉਹ ਮਤਲਬ ਕਿੱਦਾਂ ਆ। ਕਿਹਦੀ ਸਮਾਧ ਬਣੀ ਹੋਈ ਹੈ ਨਾਲ ਜੀ?
ਇਹ ਆਪਣੇ ਰੋਡੂਗਿਰ ਜੀ ਦੀ ਸਮਾਧ ਹੈ ਜੀ।
ਅੱਛਾ ਜੀ।
ਤੇ ਇਹਨਾਂ ਬਾਰੇ ਵੀ ਸੰਤ ਇੱਥੇ ਨਾ ਪਹਿਲਾਂ ਰਹਿੰਦੇ ਹੁੰਦੇ ਸੀ, ਅੱਜ ਤੋਂ 15-18 ਸਾਲ ਪਹਿਲਾਂ ਜਟਾਂ ਵਾਲੇ ਸੰਤ ਸੀਗੇ।
ਹੂੰ ਹੂੰ ਹੂੰ
ਉਹ ਮੈਨੂੰ ਦੱਸਦੇ ਹੁੰਦੇ ਸੀ, ਕਹਿੰਦੇ ਵੀ ਦੀਪਕ, ਜਦ ਮੈਂ ਕਈ ਵਾਰ 4 ਵਜੇ ਉੱਠ ਕੇ ਨਾ ਉਹਨਾਂ ਨੇ ਟੱਲ ਕਰਕੇ ਆਰਤੀ ਕਰਨੀ ਹੁੰਦੀ ਸੀ।
ਹੂੰ ਹੂੰ
ਉਹ ਕਹਿੰਦੇ ਵੀ ਜਦ ਮੈਂ ਕਈ ਵਾਰ ਲੇਟ ਹੋ ਜਾਣਾ, ਹਨਾ, 4 ਤੋਂ 4:15 ਹੋ ਜਾਣਾ, ਤਾਂ ਜਿਹੜੇ ਉਹਨਾਂ ਜਿਨ੍ਹਾਂ ਦੀ ਸਮਾਧ ਹੈ ਰੋਡੂਗਰ ਜੀ ਦੀ, ਕਹਿੰਦੇ ਵੀ ਮੈਨੂੰ ਆ ਕੇ ਮੇਰਾ ਕੁੰਡਾ ਖੜਕਾਉਣ ਲੱਗ ਜਾਂਦੇ ਸੀ।
ਹੂੰ ਇਹ ਪੋਸੀਬਲ ਹੈ?
ਬਿਲਕੁਲ ਜੀ, ਇਹ ਸੰਤ ਥੋੜ੍ਹਾ ਝੂਠ ਬੋਲਣਗੇ, ਹਨਾ।
ਬਿਲਕੁਲ ਬਿਲਕੁਲ ਜੀ।
ਉਹਨਾਂ ਨੇ ਇਹ ਰਿਐਲਿਟੀ ਹੈ ਜੀ, ਮੈਂ ਮੰਦਿਰ 'ਚ ਖੜਾ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਮੇਰੇ को बहुत तंग करते हैं, जब मैं उठने में देर हो जाए तो मेरा दरवाज़ा खड़काएंगे, तो फिर मैं उठता हूँ, फिर मेरे को तो वो छोड़ते हैं।
ਅੱਛਾ ਅੱਛਾ, ਆਪਾਂ ਇੱਕ ਵਾਰ ਮਾੜਾ ਜਿਹਾ ਦੇਖ ਲਈਏ, ਹਨੂਮਾਨ ਜੀ ਦਾ ਮੰਦਿਰ ਵੀ ਨਾਲ ਬਣਿਆ ਹੋਇਆ ਜੀ। ਹੋਰ ਕਿਹੜੇ ਕਿਹੜੇ ਇੱਥੇ ਜਿਹੜੀ ਮੂਰਤੀਆਂ ਨੇ ਸਥਾਪਿਤ ਨੇ?
ਹਾਂਜੀ ਹਾਂਜੀ ਹਾਂਜੀ, ਹਨੂਮਾਨ ਜੀ ਦੀ ਹੈ ਜੀ, ਇਹ ਵੀ ਬਹੁਤ ਪ੍ਰਾਚੀਨ ਮੰਦਿਰ ਹੈ ਜੀ।
हनुमान जी का है, शंकर भगवान का है।
ਜੀ।
ਤੇ ਇੱਥੇ ਵੀ ਹੁਣ ਇੱਕ ਬੰਦਾ Payal ਤੋਂ ਹੀ ਸੀਗਾ, ਜਿਵੇਂ ਆਪਾਂ ਕਿਸੇ ਦੇ ਉਹੀ ਸ਼ੇਅਰ ਕਰ ਸਕਦੇ ਹਾਂ ਨਾ, ਜਿਵੇਂ ਹੋਇਆ, ਉਹ ਕਹਿੰਦੇ ਵੀ ਸਾਡੇ ਤੇ ਕਤਲ ਦਾ ਕੇਸ ਪੈ ਗਿਆ।
ਹੂੰ ਹੂੰ ਅੱਛਾ ਜੀ।
ਹਾਂਜੀ, ਤੇ ਕਤਲ ਦਾ ਕੇਸ ਪਿਆ ਹੋਇਆ, ਕਹਿੰਦੇ ਵੀ ਉਹ ਕਹਿੰਦੇ ਵੀ ਆਪਾਂ ਉਹਦੇ ਤੋਂ ਕਹਾ ਦਿੰਦੇ ਹਾਂ, ਉਹਦੇ ਤੋਂ ਕਹਾ ਦਿੰਦੇ ਹਾਂ। ਉਹ ਕਹਿੰਦਾ ਵੀ ਨਹੀਂ, ਆਪਾਂ ਨਾ ਵੀ ਹਨੂਮਾਨ ਜੀ ਦੇ ਮੰਦਿਰ ਚੱਲਦੇ ਹਾਂ, ਵੀ ਮੇਰੀ ਤਾਂ ਉੱਥੇ ਪੂਰੀ ਸ਼ਰਧਾ ਵੀ ਉੱਥੇ ਹੀ ਆਪਾਂ ਮੱਥਾ ਟੇਕ ਕੇ ਨਿਕਲਦੇ ਹਾਂ।
ਹੂੰ
ਬਸ ਵੀ ਆਪਾਂ ਕਿਸੇ ਨੂੰ ਨਹੀਂ ਕਹਾਉਣਾ, ਵੀ ਜੇ ਆਪਾਂ ਸੱਚੇ ਹੋਵਾਂਗੇ ਆਪਾਂ ਨਿਕਲ ਜਾਂਗੇ। ਤੁਸੀਂ ਉਹ ਬੰਦੇ ਦੀ ਖੁਦ ਦੀ ਆ, ਉਹ Payal ਆ, ਮੈਂ ਤੁਹਾਡੀ ਜਿੱਦਣ ਕਿਸੇ ਦਿਨ ਹੋਏ ਤੁਹਾਨੂੰ ਮਿਲਾਊਂ ਉਹਨਾਂ ਨੂੰ। ਉਹ ਕਹਿੰਦੇ ਵੀ ਅਸੀਂ ਇੱਥੋਂ ਮੱਥਾ ਟੇਕ ਕੇ ਨਿਕਲੇ ਆ, ਵੀ ਸਾਡਾ ਜਿਹੜਾ ਕਤਲ ਕੇਸ ਹੈ, ਸਾਡੇ ਤੇ ਇੱਕ ਵਾਰ ਵੀ ਕੋਈ ਕਾਰਵਾਈ ਨਹੀਂ ਹੋਈ।
ਅੱਛਾ, ਇੱਥੇ ਮੱਥਾ ਟੇਕਣ ਤੋਂ ਬਾਅਦ ਕਤਲ ਦਾ ਕੇਸ ਵੀ ਮਤਲਬ ਖਾਰਿਜ ਹੋ ਗਿਆ।
ਖਾਰਿਜ ਹੋ ਗਿਆ ਜੀ। ਇਹ ਉਹਦੀ ਜ਼ੁਬਾਨੀ ਹੈ ਜੀ, ਉਹ ਵੀ ਬੰਦਾ ਪੰਡਤ ਹੈ ਜਿਹਨੇ ਮੈਨੂੰ ਇਹ ਗੱਲ ਦੱਸੀ, ਝੂਠ ਬੋਲਣ ਵਾਲਾ ਨਹੀਂ ਵੀ ਦੇਖੋ ਚੀਜ਼ਾਂ ਹੈਗੀਆਂ ਇਤਿਹਾਸਕ ਨੇ ਹਨਾ, ਜਿਹਦੀ ਪੂਜਦੇ ਆ ਉਹਨਾਂ 'ਚ ਤਾਕਤ ਤਾਂ ਹੁੰਦੀ ਹੋਈ ਹੈ ਜੀ, ਤਾਂ ਹੀ ਕੋਈ ਪੂਜਦਾ।
ਜੀ। ਜੀ ਬਿਲਕੁਲ।
ਹਨਾ, ਹਾਂਜੀ।
ਤਾਂ ਠੀਕ ਹੈ ਦੀਪਕ ਜੀ, ਦੀਪਕ ਜੀ ਨੇ ਆਪਣਾ ਬਹੁਤ ਵਧੀਆ ਟਾਈਮ ਦਿੱਤਾ। ਦੇਖੋ ਦੋਸਤੋ, ਤੁਸੀਂ ਇਦਾਂ ਦੀਆਂ ਖਬਰਾਂ ਦੇ ਲਈ Nirpakh Post ਦੇ ਨਾਲ ਜੁੜੇ ਰਹੋ, ਕਿਉਂਕਿ ਅਸੀਂ ਇਤਿਹਾਸ ਨੂੰ ਬਾਹਰ ਲੈ ਕੇ ਆਉਂਦੇ ਹਾਂ, ਬੱਚਿਆਂ ਦੇ ਸਾਹਮਣੇ ਲੈ ਕੇ ਆਉਂਦੇ ਹਾਂ। ਅਸੀਂ ਬਿਲਕੁਲ ਆਰਟੀਫਿਸ਼ੀਅਲ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਸਾਡੇ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਇਦਾਂ ਦੀ ਹੋਰ ਇਤਿਹਾਸਿਕ ਚੀਜ਼ਾਂ ਦਿਖਾਵਾਂਗੇ।